ਕਹਿੰਦਾ ਅੰਦਰ ਕਹਿੰਦਾ ਉਹ ਦਰਬਾਰੇ ਖਾਸ ਅੰਦਰ ਗਏ ਤੇ ਉਹ ਵੇਖਿਆ ਉੱਥੇ ਸੱਲ ਖੜੀ ਸੀ ਇੱਕ ਵੱਡੀ 6 ਫੁੱਟ ਦੀ ਲਾਲ ਪੱਥਰ ਦੀ ਜਿਹਦੇ ਉੱਤੇ ਤਖਤ ਤੇ ਤਾਉਜ਼ ਰੱਖਿਆ ਜਾਂਦਾ ਸਭ ਤੋਂ ਮਹਿੰਗਾ ਦੁਨੀਆ ਦਾ ਜਿਹਨੂੰ ਮਯੂਰ ਸੰਗਾਸ਼ਨ ਕਹਿੰਦੇ ਜਿਹਨੂੰ ਨਾਦਰ ਲੈ ਗਿਆ ਸੀ ਉਸ ਵੇਲੇ ਉੱਟ ਗਿਆ ਕੋਹੇ ਨੂਰ ਦੇ ਨਾਲ ਹੀ ਲੈ ਗਿਆ ਸੀ ਉਹ ਕਹਿੰਦਾ ਵੀ ਇੱਥੇ ਕਹਿੰਦਾ ਵੀ ਇਹਦੇ ਤੇ ਬਹਿ ਕੇ ਕੀ ਕਰਦੇ ਸੀ ਕਹਿੰਦਾ ਇੱਥੇ ਬਹਿ ਕੇ ਫਰਮਾਨ ਜਾਰੀ ਕੀਤੇ ਜਾਂਦੇ ਸੀ ਹੁਣ ਇੱਕ ਸਰਦਾਰ ਨੇ ਵਿੱਚੋਂ ਪੁੱਛਿਆ ਕਹਿੰਦਾ 99 ਪਾਤਸ਼ਾਹ ਨੂੰ 33 ਤਵੀ ਦੇ ਬਿਠਾਉਣ ਦਾ ਫਰਮਾਨ ਇੱਥੇ ਜਾਰੀ ਹੋਇਆ ਸੀ ਕਹਿੰਦੇ ਹਾਂ ਕਹਿੰਦਾ ਨੌਵੇਂ ਪਾਤਸ਼ਾਹ ਦਾ ਸਿਰ ਵੱਢਣ ਦਾ ਕਹਿੰਦਾ ਇੱਥੇ ਜਾਰੀ ਇੱਥੇ ਬਹਿ ਕੇ ਕਹਿੰਦਾ ਅੱਛਾ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਹਮਲਾ ਕਰਨ ਦਾ ਮੰਦਪੁਰਸ ਕਹਿੰਦੇ ਇੱਥੇ ਬਹਿ ਕੇ ਕਹਿੰਦਾ ਬੱਚਿਆਂ ਨੂੰ ਉਹਨਾਂ ਦੇਆਂ ਮੀਆਂ ਚ ਚੜਨ ਦਾ ਤੇ ਕਹਿੰਦੇ ਇੱਥੇ ਬਹਿ ਕਹਿੰਦਾ ਜੜ ਤੋਂ ਪੁੱਟ ਲੋ ਉਹਨਾਂ ਪੁੱਟ ਲਿਆ ਮਾਰ ਮਾਰ ਸੱਬਲਾਂ ਉਹ ਸੱਲ ਪੁੱਟ ਲਈ ਜਿਹਦੇ ਉੱਤੇ ਬਹਿ ਕੇ ਹਿੰਦੁਸਤਾਨ ਦੇ ਬਾਦਸ਼ਾਹ ਰਾਜ ਕਰਦੇ ਸੀ ਸੱਲੀ ਜੜੋ ਪਟਦੀ ਉਹਨਾਂ ਪੁੱਟ ਕੇ ਹਾਥੀ ਦੇ ਮਗਰ ਬੰਨ ਲੀ 48 ਪਿੰਦਰ ਸੀ ਉਸ ਦਰਬਾਰੇ ਖਾਸ ਦੇ ਉਹ ਪੁੱਟੇ ਲਿਆ ਕੇ ਹਰਮੰਦਰ ਸਾਹਿਬ ਲਾਇ ਹੋਏ ਜੇ ਤਾਂ ਉਹ ਪ੍ਰਕਰਮਾਂ ਕਰਦੇ ਨਾ ਤੇ ਦੁੱਖ ਭਣਣੀ ਬੇੜੀ ਤੋਂ ਪਹਿਲਾਂ ਖੱਬੇ ਦਾ ਤੇ ਲਾਲ ਪੱਥਰ ਦੀਆਂ ਤੇ ਨਾਰਚਾਂ ਨੇ ਉਹਦੇ ਅੰਦਰੋਂ ਛੱਲ ਗੱਡੀ ਹੋਈ ਲਿਆ ਕੇ ਮਹਾਰਾਜ ਚਰਮਾ ਸੁੱਟ ਮਤਲਬ ਇਹ ਕੌਣ ਦੱਸੂਗਾ